ਕਹਿੰਦੇ Kejriwal ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਉਹ ਚੀਜ਼ਾਂ ਖਾ ਰਹੇ ਨੇ ਜਿਹੜੀਆਂ ਸ਼ੂਗਰ ਦੇ ਮਰੀਜ਼ਾਂ ਨੂੰ ਨਹੀਂ ਖਾਣੀਆਂ ਚਾਹੀਦੀਆਂ। ਆਲੂ ਪੂਰੀਆਂ ਖਾ ਰਹੇ ਨੇ, ਅੰਬ ਖਾ ਰਹੇ ਨੇ, ਮਿੱਠੇ ਵਾਲੀ ਚਾਹ ਪੀ ਰਹੇ ਨੇ। ਕਹਿੰਦੇ ਇਨਸੂਲਿਨ ਲੱਗਦਾ ਉਹਨਾਂ ਨੂੰ, ਡੇਲੀ ਕਾਫੀ ਹੈਵੀ ਡੋਜ਼ ਇਨਸੂਲਿਨ ਦੀ ਜਾਂਦੀ ਹੈ ਉਹਨਾਂ ਦੇ ਸਰੀਰ ਦੇ ਵਿੱਚ ਟੀਕੇ ਦੇ ਰੂਪ ਦੇ ਵਿੱਚ। ਕਹਿੰਦੇ ਉਹ ਇਨਸੂਲਿਨ ਨਹੀਂ ਦਿੱਤਾ ਜਾ ਰਿਹਾ Arvind Kejriwal ਨੂੰ, ਇਸ ਕਰਕੇ ਉਹਨਾਂ ਦੀ ਜਿਹੜੀ ਸ਼ੂਗਰ ਹੈ ਉਹ ਤਿੰਨ ਸੌ ਤੱਕ ਪਹੁੰਚ ਚੁੱਕੀ ਹੈ।
ਤੇ Kejriwal ਸਾਹਿਬ ਨੂੰ ਕਿੰਨੇ ਦਿਨ ਹੋ ਗਏ ਜੀ, ਕਿੰਨੇ ਦਿਨ ਹੋ ਗਏ ਇਹਨੂੰ ਅੰਦਰ ਖਾਣਾ ਨਹੀਂ ਜਾਂਦਿਆਂ ਨੂੰ ਜੀ? ਅੱਜ ਰਿਪੋਰਟ ਆਈ ਹੈ ਕਿ ਤਿੰਨ ਸੌ ਸ਼ੂਗਰ ਹੈ, ਕਿਉਂਕਿ ਤਿੰਨ ਸੌ ਸ਼ੂਗਰ ਹੋਣਾ ਜ਼ਿਆਦਾ ਕੋਈ ਖਤਰਨਾਕ ਨਹੀਂ। ਹਾਂ, ਜੇਕਰ ਲਗਾਤਾਰ ਸ਼ੂਗਰ ਤਿੰਨ ਸੌ ਰਹਿੰਦੀ ਆ, ਲਗਾਤਾਰ ਰਹਿੰਦੀ ਆ, ਤਾਂ ਖਤਰਨਾਕ ਆ। ਈਡੀ ਵੀ, ਈਡੀ ਕਹਿੰਦੀ ਹੈ ਜੀ ਉਹ ਖਾ ਰਹੇ ਨੇ ਜੀ, Bhagwant Mann ਨੂੰ ਕਹਿੰਦੇ ਆ ਜੀ ਉਹ ਦੇ ਨਹੀਂ ਰਹੇ ਜੀ ਉਹਨਾਂ ਨੂੰ। ਇਹ ਦੋਵੇਂ ਪਾਸੇ ਸਿਆਸਤ ਚੱਲ ਰਹੀ ਆ। Kejriwal ਆਪਣਾ ਪੱਖ ਰੱਖੀ ਜਾਂਦੇ ਆ ਤੇ ਈਡੀ ਆਪਣਾ ਪੱਖ ਰੱਖੀ ਜਾਂਦੀ ਆ।
ਈਡੀ ਦਾ ਦੋਸ਼ ਹੈ Kejriwal ਸਾਹਿਬ ਤੇ। ਕਹਿੰਦੇ Kejriwal ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਉਹ ਚੀਜ਼ਾਂ ਖਾ ਰਹੇ ਨੇ ਜਿਹੜੀਆਂ ਸ਼ੂਗਰ ਦੇ ਮਰੀਜ਼ਾਂ ਨੂੰ ਨਹੀਂ ਖਾਣੀਆਂ ਚਾਹੀਦੀਆਂ। ਆਲੂ ਪੂਰੀਆਂ ਖਾ ਰਹੇ ਨੇ, ਅੰਬ ਖਾ ਰਹੇ ਨੇ, ਮਿੱਠੇ ਵਾਲੀ ਚਾਹ ਪੀ ਰਹੇ ਨੇ। ਤੇ ਦੂਜੇ ਪਾਸੇ ਇੱਕ ਹੋਰ ਪੱਖ ਵੀ ਸਾਹਮਣੇ ਆਇਆ, ਉਹ ਇਹ ਹੈ ਕਿ ਕਹਿੰਦੇ ਇਨਸੂਲਿਨ ਲੱਗਦਾ ਉਹਨਾਂ ਨੂੰ, ਡੇਲੀ ਕਾਫੀ ਹੈਵੀ ਡੋਜ਼ ਇਨਸੂਲਿਨ ਦੀ ਜਾਂਦੀ ਹੈ ਉਹਨਾਂ ਦੇ ਸਰੀਰ ਦੇ ਵਿੱਚ ਟੀਕੇ ਦੇ ਰੂਪ ਦੇ ਵਿੱਚ। ਕਹਿੰਦੇ ਉਹ ਇਨਸੂਲਿਨ ਨਹੀਂ ਦਿੱਤਾ ਜਾ ਰਿਹਾ Arvind Kejriwal ਨੂੰ, ਇਸ ਕਰਕੇ ਉਹਨਾਂ ਦੀ ਜਿਹੜੀ ਸ਼ੂਗਰ ਹੈ ਉਹ ਤਿੰਨ ਸੌ ਤੱਕ ਪਹੁੰਚ ਚੁੱਕੀ ਹੈ ਤੇ ਤਿੰਨ ਸੌ ਵਾਲਾ ਪੱਧਰ ਥੋੜ੍ਹਾ ਜਿਹਾ ਖਤਰਨਾਕ ਹੋ ਜਾਂਦਾ ਮੰਨਿਆ ਜਾਂਦਾ ਹੈ। ਪਰ ਇਲਜ਼ਾਮ ਜੇਲ੍ਹ ਦੇ ਨੇ ਵੀ ਉਹ ਖਾ ਪੀ ਰਹੇ ਨੇ ਜੀ, ਮਿੱਠੇ ਵਾਲੀਆਂ ਚੀਜ਼ਾਂ ਤੋਂ ਗੁਰੇਜ਼ ਨਹੀਂ ਕਰ ਰਹੇ ਤਾਂ ਜੋ ਜ਼ਮਾਨਤ ਹੋ ਸਕੇ।
ਹਾਂ, ਅਸਲ 'ਚ ਇਹ ਨਾ ਕੱਲ੍ਹ ਈਡੀ ਨੇ ਮਾਂ ਜੋ ਅਦਾਲਤ ਵਿੱਚ ਵੀ ਗੱਲ ਕਹੀ ਆ ਇਹ ਕਿ ਇਹਦੀ ਜੋ ਪਾਪੜੀਆਂ ਖਾ ਰਹੇ ਨੇ ਜੀ, ਉਹ ਆਲੂ ਖਾ ਰਹੇ ਨੇ ਜੀ, ਉਹ ਜਿਵੇਂ ਧਰਮਿੰਦਰ ਨੇ ਗੱਲ ਆਖੀ ਤੁਹਾਨੂੰ, ਤੇ ਸ਼ੂਗਰ ਲੈਵਲ ਵੱਧ ਜਾਵੇ, ਉਹਨਾਂ ਨੂੰ ਟਾਈਪ ਟੂ ਡਾਇਬਟੀ ਆ।
ਹੂੰ ਹੂੰ
ਅੱਛਾ, ਮੈਂ ਵੀ ਡਾਇਬਟੀ ਦਾ ਮਰੀਜ਼ ਹੈਗਾ, ਮੈਨੂੰ ਵੀ ਡਾਇਬਟੀ ਸ਼ੂਗਰ ਹੈਗੀ ਆ। ਤੇ ਉਹ ਕਹਿੰਦੇ ਨੇ ਜੀ ਉਹ ਖਾ ਰਹੇ ਨੇ ਉਹ ਤੇ ਲਗਾਤਾਰ ਖਾ ਰਹੇ ਨੇ।
ਹੂੰ
ਜਿਹਨਾਂ ਡਾਇਬਟੀ ਦਾ ਲਗਾਤਾਰ ਕੋਈ ਮਰੀਜ਼ ਖਾਵੇ ਨਾ ਜੀ, ਤਿੰਨ ਘੰਟਿਆਂ ਵਿੱਚ ਸ਼ੂਗਰ ਵੱਧ ਜਾਂਦੀ ਹੈ ਉਹਦੀ।
ਹੂੰ
ਤਿੰਨ ਘੰਟੇ ਦਾ ਪ੍ਰੋਸੈਸ ਆ ਖਾਣ ਤੋਂ ਬਾਅਦ। ਜੇ ਕੋਈ ਜੇ ਕੋਈ ਥੋੜਾ ਹੌਲੀ ਕਿਸੇ ਦੇ ਬੰਦੇ ਦੇ ਅੰਦਰ ਪਚਦਾ ਹੈਗਾ ਤਾਂ ਉਹ ਚਾਰ ਘੰਟੇ ਦਾ ਲੈਂਦਾ। ਤਿੰਨ ਚਾਰ ਘੰਟਿਆਂ ਵਿੱਚ ਉਹਦੇ ਅੰਦਰ ਸ਼ੂਗਰ ਵੱਧ ਜਾਣੀ ਆ। ਤੁਸੀਂ ਖਾ ਕੇ ਦੇਖ ਲਿਓ ਕਦੇ, ਤਿੰਨ ਚਾਰ ਘੰਟੇ ਦਾ ਮਾਮਲਾ ਹੈਗਾ ਇਹ।
ਹੂੰ
ਤੇ Kejriwal ਸਾਹਿਬ ਨੂੰ ਕਿੰਨੇ ਦਿਨ ਹੋ ਗਏ ਜੀ, ਕਿੰਨੇ ਦਿਨ ਹੋ ਗਏ ਇਹਨੂੰ ਅੰਦਰ ਖਾਣਾ ਨਹੀਂ ਜਾਂਦਿਆਂ ਨੂੰ ਜੀ?
ਹੂੰ
ਅੱਜ ਰਿਪੋਰਟ ਆਈ ਹੈ ਕਿ ਤਿੰਨ ਸੌ ਸ਼ੂਗਰ ਹੈ,
ਹੂੰ
ਤੇ ਮੈਂ ਸ਼ੂਗਰ ਵਾਲੇ ਬੰਦੇ ਦੀ ਤਿੰਨ ਸੌ ਸ਼ੂਗਰ ਨੂੰ ਕੋਈ ਜ਼ਿਆਦਾ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਜ਼ਿਆਦਾ। ਹੁਣ ਤੁਸੀਂ ਕਹੋਗੇ ਕਿ ਇਹ ਕੀ ਕਾਰਨ ਆ ਬਈ? ਕਿਉਂਕਿ ਤਿੰਨ ਸੌ ਸ਼ੂਗਰ ਹੋਣਾ ਜ਼ਿਆਦਾ ਕੋਈ ਖਤਰਨਾਕ ਨਹੀਂ। ਹਾਂ, ਜੇਕਰ ਲਗਾਤਾਰ ਸ਼ੂਗਰ ਤਿੰਨ ਸੌ ਰਹਿੰਦੀ ਆ, ਲਗਾਤਾਰ ਰਹਿੰਦੀ ਆ, ਤਾਂ ਖਤਰਨਾਕ ਹੈ ਉਹ। ਸ਼ੂਗਰ ਬੰਦੇ ਦੇ ਜੇਕਰ ਜ਼ਿਆਦਾ ਰਹਿੰਦੀ ਆ ਤਾਂ ਬੰਦੇ ਦੇ ਆਰਗਨ ਡੈਮੇਜ ਕਰਦੀ ਆ, ਸੌਰੀ, ਆਰਗਨ ਡੈਮੇਜ ਕਰਦੀ ਆ ਉਹ ਜੇ ਲਗਾਤਾਰ ਰਹੇ। ਅੱਖਾਂ ਤੇ ਅਸਰ ਪਾ ਦਿੰਦੀ ਹੈ, ਸਰੀਰ ਤੇ ਅਸਰ ਪਾ ਦਿੰਦੀ ਆ, ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਹੋਰ ਕਈ ਸਾਰੇ ਆਰਗਨ ਪ੍ਰੋਬਲਮ ਖੜੀਆਂ ਕਰ ਸਕਦੀ ਆ ਉਹ, ਕਿਡਨੀ ਦੇ ਪ੍ਰੋਬਲਮ ਕਰ ਸਕਦੀ ਹੈ ਜੇਕਰ ਸ਼ੂਗਰ ਜ਼ਿਆਦਾ ਰਹਿੰਦੀ ਆ ਤਾਂ, ਉਹ ਵੀ ਲੰਮਾ ਸਮਾਂ। ਇਹ ਨਹੀਂ ਕਿ ਸ਼ੂਗਰ ਅੱਜ ਹੀ ਤੁਹਾਨੂੰ ਅੱਠ ਸੌ ਹੋ ਗਈ ਜਾਂ ਪੰਜ ਸੌ ਹੋ ਗਈ, ਤੁਹਾਨੂੰ ਅੱਜ ਹੀ ਮਾਰ ਦੇਗੀ ਉਹ, ਇੱਦਾਂ ਨਹੀਂ, ਇੱਦਾਂ ਨਹੀਂ ਹੈਗਾ। ਹਾਂ, ਜੇ ਅੱਠ ਨੌ ਸੌ ਹੋ ਗਈ ਤਾਂ ਮਾਰੇਗੀ, ਛੇ ਸੌ ਹੋ ਗਈ ਤਾਂ ਮਾਰੇਗੀ, ਪਰ ਇੱਦਾਂ ਨਹੀਂ ਹੈਗਾ ਤੁਹਾਨੂੰ ਇਸ ਤਰ੍ਹਾਂ ਸ਼ੂਗਰ ਮਾਰ ਦੇਗੀ। ਸ਼ੂਗਰ ਜੇ ਘੱਟ ਜਾਵੇ ਫਿਰ ਮਾੜੀ ਆ। ਜੇ ਸ਼ੂਗਰ ਪੰਜਾਹ ਤੋਂ ਹੇਠਾਂ ਆ ਜਾਵੇ, ਚਾਲੀ ਆ ਜਾਵੇ, ਤਾਂ ਬੰਦਾ ਬੇਹੋਸ਼ ਹੋ ਕੇ ਗਿਰ ਜਾਏਗਾ, ਬੇ ਉਹ ਮਾੜੀ ਆ। ਤੇ ਜੇਕਰ Kejriwal ਕੁਝ ਖਾ ਵੀ ਰਿਹਾ, ਇੰਨੇ ਦਿਨ ਉਹ ਖਾਂਦਿਆਂ ਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਸ਼ੂਗਰ ਉਹਦੀ ਵੱਧ ਰਹੀ ਆ। ਅੱਜ ਪਤਾ ਲੱਗਿਆ, ਉਹ ਵੀ Bhagwant Mann ਨੇ ਟਵੀਟ ਕੀਤਾ ਕਿ ਤਿੰਨ ਸੌ ਸ਼ੂਗਰ ਹੋ ਗਈ ਉਹਦੀ, ਤੇ ਉਹਨੂੰ ਡੇਲੀ ਚੁਰੰਜਾ ਕੀ ਹੈ, ਚੁਰੰਜਾ ਕੀ ਹੁੰਦਾ ਯੂਨਿਟ ਇਨਸੂਲਿਨ ਲੈਣੀ ਪੈਂਦੀ ਹੈ, ਚੁਰੰਜਾ ਇਨਸੂਲਿਨ ਲੈਣੀ ਪੈਂਦੀ ਹੈ।
ਹੂੰ
ਉਹ ਕਹਿੰਦੇ ਬੰਦ ਕਰਤੀ ਉਹਨਾਂ ਨੇ ਜੇਲ੍ਹ ਦੇ ਵਿੱਚ। ਇਹ ਮੈਨੂੰ ਦੋਵੇਂ ਪਾਸਿਆਂ ਦੇ ਵਿੱਚ ਕੋਈ ਸਿਆਸਤ ਚੱਲ ਰਿਹਾ ਧਰਵਿੰਦਰ ਜੀ।
ਹੂੰ
ਆ ਈਡੀ ਵੀ, ਈਡੀ ਕਹਿੰਦੀ ਹੈ ਜੀ ਉਹ ਖਾ ਰਹੇ ਨੇ ਜੀ, Bhagwant Mann ਨੂੰ ਕਹਿੰਦੇ ਆ ਜੀ ਉਹ ਦੇ ਨਹੀਂ ਰਹੇ ਜੀ ਉਹਨਾਂ ਨੂੰ। ਇਹ ਦੋਵੇਂ ਪਾਸੇ ਸਿਆਸਤ ਚੱਲ ਰਹੀ ਆ। Kejriwal ਆਪਣਾ ਪੱਖ ਰੱਖੀ ਜਾਂਦੇ ਆ ਤੇ ਈਡੀ ਆਪਣਾ ਪੱਖ ਰੱਖੀ ਜਾਂਦੀ ਆ। ਉਹ ਕਹਿੰਦੇ ਜ਼ਮਾਨਤ ਲੈਣਾ ਚਾਹੁੰਦਾ Kejriwal.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।